ਬਾਈ, ਸਰਕਾਰ ਨਹੀਂ ਨੌਕਰੀ ਦੇ ਰਹੀ, ਘਬਰਾਉਣ ਦੀ ਲੋੜ ਨਹੀਂ। ਇਹ ਨਾ ਸੋਚੋ ਮੇਰਾ ਕੀ ਬਣੂਗਾ। ਕੱਲੇ ਕੱਲੇ ਘਰ 'ਚ ਸਰਕਾਰ ਕਦੇ ਵੀ ਨੌਕਰੀ ਨਹੀਂ ਦੇ ਸਕਦੀ, ਪਰ ਹੁਣ ਬਾਈ ਤੁਹਾਨੂੰ ਸਰਕਾਰੀ ਅਫਸਰਾਂ ਨਾਲੋਂ ਵੱਧ ਰੁਪਏ ਕਮਾਉਣ ਲਾ ਦੂਗਾ, ਭੇਜੂ ਆਸਟ੍ਰੇਲੀਆ। ਕਿੰਨੇ ਬੈਂਡ ਚਾਹੀਦੇ ਬਾਈ?
6.5 overall, 6.5, not less than 6।
ਅੱਛਾ, ਕਿੰਨੇ ਟਾਈਮ 'ਚ ਵੀਜ਼ਾ ਲਿਆ ਦੋਗੇ?
ਆਸਟ੍ਰੇਲੀਆ ਦਾ ਵੀਜ਼ਾ ਵੀਰ 2.5 ਤੋਂ 3 ਮਹੀਨਿਆਂ ਦੇ ਵਿੱਚ ਰਿਸੀਵ ਹੋ ਜਾਂਦਾ ਹੈ।
ਜਿਹਦੀ ਰਿਫਿਊਜ਼ ਲਾਈ ਉਹਦਾ?
ਬਿਲਕੁਲ ਗਲਤ ਬੋਲ ਕੇ ਕਿਸੇ ਦੀ ਫਾਈਲ ਫੜਦੇ ਨਹੀਂ, ਨਾ ਹੀ ਆਪਣੇ ਦਫ਼ਤਰ ਦਾ ਨਾਂ ਖਰਾਬ ਕਰਨਾ ਚਾਹੁੰਦੇ ਆ। ਉਸ ਨੂੰ ਅਸੀਂ ਆਸਟ੍ਰੇਲੀਆ ਤੋਂ ਬਿਨਾਂ ਯੂਕੇ, ਯੂਐਸ, ਕੈਨੇਡਾ ਭੇਜ ਸਕਦੇ ਹਾਂ।
ਸੋ ਕਿਸੇ ਵੀ ਦੋਸਤ ਨੇ ਆਸਟ੍ਰੇਲੀਆ ਜਾਣਾਗਾ, ਆਹ ਬਾਈ ਭੇਜੂਗਾ ਤੇ ਵੀਡੀਓ ਸ਼ੇਅਰ ਕਰਕੇ ਤੁਹਾਡੇ ਉਹ ਦੋਸਤਾਂ ਨੂੰ ਜਰੂਰ ਸੈਂਡ ਕਰ ਦਿਓ ਜਿਹੜੇ ਆਸਟ੍ਰੇਲੀਆ ਜਾਣਾ ਚਾਹੁੰਦੇ ਆ। ਤੇ ਬਾਈ, ਦਫ਼ਤਰ ਆਪਣੇ ਕਿੱਥੇ ਕਿੱਥੇ ਨੇ?
ਬਾਈ ਜੀ, ਇੱਕ ਮੇਨ ਆਫਿਸ ਆਪਣਾ ਪਟਿਆਲੇ ਹੈ ਤੇ ਇੱਕ ਬ੍ਰਾਂਚ ਆਪਣੀ ਸੰਗਰੂਰ ਦੇ ਵਿੱਚ ਹੈ।
ਤੇ ਕਿੰਨੇ ਕੁ ਵੀਜ਼ੇ ਹਫਤੇ 'ਚ ਆ ਜਾਂਦੇ ਹੈਗੇ?
ਬਾਈ ਜੀ, ਆਸਟ੍ਰੇਲੀਆ ਦੀ ਜੇਕਰ ਆਪਾਂ ਗੱਲ ਕਰੀਏ, ਇੱਕ ਹਫ਼ਤੇ ਦੇ ਵਿੱਚ ਸਾਡੇ 10 ਤੋਂ 12 ਵੀਜ਼ੇ ਹਰ ਹਫ਼ਤੇ ਰਿਸੀਵ ਹੁੰਦੇ ਹਨ।
ਆ ਇੱਕ ਹਫਤੇ ਦੀ ਵੀਜ਼ੇ ਨੇ ਬਾਈ। ਜੇ ਤੁਸੀਂ ਵੀ ਕੋਈ ਜਾਣਕਾਰੀ ਲੈਣੀ ਆ, ਸਕਰੀਨ ਤੇ ਨੰਬਰ ਚੱਲ ਰਿਹਾ, ਫੋਨ ਕਰਕੇ ਲੈ ਸਕਦੇ ਹੋ ਜਾਂ ਦਫ਼ਤਰ 'ਚ ਆ ਕੇ ਗੱਲਬਾਤ ਕਰ ਸਕਦੇ ਹੋ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ, ਉਹਨਾਂ ਦਾ ਇੱਕ ਨੰਬਰ ਕੰਮ ਹੈਗਾ।